ਅਸੀਂ ਜੀ ਗੁੜ ਕੱਢਣਾ ਸ਼ੁਰੂ ਕੀਤਾ ਆ ਪਹਿਲੀ ਵਾਰੀ ਐਤਕੀ। ਸ਼ੂਗਰ ਦੀਆਂ ਬਿਮਾਰੀਆਂ, ਸ਼ੂਗਰ ਵੱਧਦੀ ਜਾ ਰਹੀ ਆ, ਹਰ ਦਸਾਂ ਚੋਂ ਨੌਵਾਂ ਬੰਦਿਆਂ ਨੂੰ ਸ਼ੂਗਰ ਹੋ ਗਈ ਆ। ਇਸ ਕਰਕੇ ਅਸੀਂ ਸੋਚਿਆ ਵੀ ਕੁਛ ਨਾ ਕੁਛ ਆਪ ਬਚੀਏ। ਤਿਆਰ ਤੁਸੀਂ ਵੇਖ ਲਿਆ ਜੀ, ਅਹ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ, ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਜੀ। ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ। ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤੇ ਸ਼ੂਗਰ ਦੀ ਹੈ ਜੀ। ਸ਼ੂਗਰ ਕਰਕੇ ਅਸੀਂ ਜ਼ਿਆਦਾ ਇਹਦਾ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ।
ਪਿੰਡ ਹੈ, ਕੀ ਉਪਰਾਲਾ ਕੀਤਾ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰਪਾਲ ਸਿੰਘ ਜੇਪੀ, ਪਿੰਡ ਕੋਟਲੀ ਅੰਬ, ਤਹਿਸੀਲ ajnala, ਜ਼ਿਲ੍ਹਾ amritsar. ਅਸੀਂ ਜੀ ਗੁੜ ਕੱਢਣਾ ਸ਼ੁਰੂ ਕੀਤਾ ਆ ਪਹਿਲੀ ਵਾਰੀ ਐਤਕੀ, ਉਹ ਵੀ ਸ਼ੂਗਰ ਦੀਆਂ ਬਿਮਾਰੀਆਂ, ਸ਼ੂਗਰ ਵੱਧਦੀ ਜਾ ਰਹੀ ਆ, ਹਰ ਦਸਾਂ ਚੋਂ ਨੌਵਾਂ ਬੰਦਿਆਂ ਨੂੰ ਸ਼ੂਗਰ ਹੋ ਗਈ ਆ। ਇਸ ਕਰਕੇ ਅਸੀਂ ਸੋਚਿਆ ਵੀ ਕੁਛ ਨਾ ਕੁਛ ਆਪ ਬਚੀਏ, ਨਾਲੇ ਆਪਣੇ ਆਂਢ ਗੁਆਂਢ, ਆਪਣੇ ਸੱਜਣਾ ਮਿੱਤਰਾਂ ਨੂੰ ਗੁੜ ਦੀ ਦੇ ਕੇ ਥੋੜਾ ਬਚਾਇਆ ਜਾ ਸਕੇ।
ਕਰਦੇ ਜੋ ਕਿੰਨਾ ਬਿਮਾਰੀਆਂ ਜਿਸ ਤਰੀਕੇ ਨਾਲ ਵੱਧਦੀਆਂ ਜਾ ਰਹੀਆਂ।
ਤਿਆਰ ਤੁਸੀਂ ਵੇਖ ਲਿਆ ਜੀ, ਅਹ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ, ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਜੀ। ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ।
ਤਾਂ ਲੱਗਦਾ ਬਾਜ਼ਾਰਾਂ ਦੇ ਵਿੱਚ ਜਿਹੜਾ ਚਿੱਟਾ ਮਿਲਦਾ ਵਾ ਅ, ਗੁੜ, ਉਹ ਜ਼ਹਿਰ ਹੁੰਦਾ, ਤੁਹਾਡੇ ਤੁਸੀਂ ਜਿਹੜਾ ਵਾ ਕਾਲਾ ਗੁੜ ਬਣਾ ਰਹੇ ਹੋ, ਕੀ ਫਰਕ ਕੀ ਆ ਤੇ ਇਹਦੇ ਨਾਲ ਫਾਇਦਾ ਕੀ ਕੀ ਹੁੰਦੇ ਖਾਣ ਨੂੰ?
ਵੀਰ ਜੀ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਸਾਰੇ ਆਪਣੀ ਮਿਹਨਤ ਕਰਦੇ ਆ, ਪਰ ਜੋ ਸਾਡੇ ਕੋਲ ਸਾਡੇ ਕੋਲ ਚਿੱਟਾ ਸਾਡੇ ਕਮਾਦ ਦਾ ਜਾਂ ਕਿੱਦਾਂ ਸਾਡੇ ਕੋਲ ਚਿੱਟਾ ਨਹੀਂ ਗੁੜ ਬਣਿਆ, ਤੇ ਸਾਡੇ ਕੋਲ ਪਿਓਰ ਗੁੜ ਆ ਆਰਗੈਨਿਕ, ਇਦਾਂ ਦਾ ਹੀ ਰੰਗ ਆਇਆ ਜੀ।
ਫਾਇਦੇ ਕੀ ਕੀ ਨੇ ਇਹਦੇ ਖਾਣ ਦੇ ਜਿਹੜਾ?
ਖਾਣ ਦੇ ਫਾਇਦੇ ਅੱਜ ਕੱਲ ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤੇ ਸ਼ੂਗਰ ਦੀ ਹੈ ਜੀ। ਸ਼ੂਗਰ ਕਰਕੇ ਅਸੀਂ ਜ਼ਿਆਦਾ ਇਹਦਾ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ।
ਤਾਂ ਹੋਰ ਵੀ ਕਿਸਾਨ
ਬਾਕੀ ਅਸੀਂ ਇਹ ਗੁੜ, ਸਬਜ਼ੀ, ਦੁੱਧ, ਹਰ ਚੀਜ਼ ਅਸੀਂ ਆਪਣੇ ਘਰ ਦੀ ਤਿਆਰ ਕਰ ਰਹੇ ਹਾਂ।
ਤੁਹਾਡੇ ਵੱਲ ਵੇਖ ਕੇ ਹੋਰ ਵੀ ਪਿੰਡ ਦੇ ਕਿਸਾਨ ਆ ਰਹੇ ਨੇ,
ਹਾਂਜੀ ਹਾਂਜੀ, ਆ ਆਪਣੇ ਸੱਜਣ ਮਿੱਤਰ ਆ ਦਸ ਬਾਰਾਂ ਜਾਣੇ ਸਾਡੇ ਇੱਥੇ ਕੋਲ ਹੀ ਰਹਿੰਦੇ ਸਾਰਾ ਦਿਨ।
ਤਾਂ ਉਹ ਵੀ ਉਹ ਵੀ ਵੇਖ ਕੇ ਕਹਿ ਰਹੇ ਨੇ ਬਹੁਤ ਵਧੀਆ, ਅਗਲੀ ਵਾਰੀ ਆਪਾਂ ਵੀ ਵਰਤੋਂ।
ਵੇਖ, ਹਾਂਜੀ, ਉਹ ਵੀ ਕਹਿੰਦੇ ਵੀ ਅਗਲੇ ਸਾਲ ਤੋਂ ਅਸੀਂ ਵੀ ਆਪਣਾ ਕੋਈ ਥੋੜਾ ਬਹੁਤਾ ਕਨਾਲ ਦੋ ਕਨਾਲ ਲਾਵਾਂਗੇ।
ਲੱਗਦਾ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਇਸ ਚੀਜ਼ ਤੋਂ ਬਚਿਆ ਜਾ।
ਹਾਂਜੀ, ਜ਼ਰੂਰ ਜੀ, ਆਪਣੇ ਬਜ਼ੁਰਗ ਕਰਦੇ ਸੀ ਤੇ ਉਹ ਕਿੰਨੀ ਕਿੰਨੀ ਲੰਮੀ ਉਮਰ ਹੰਢਾ ਕੇ ਜਾਂਦੇ। ਅੱਜ ਕੱਲ ਪੈਂਤੀ ਚਾਲੀ ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ, ਸ਼ੂਗਰ ਹੋ ਗਈ ਆ ਜੀ, ਹਾਰਟ ਅਟੈਕ ਹੋ ਗਿਆ ਜੀ, ਤੇ ਸਟੰਟ ਪੈਣੇ ਆ ਜੀ। ਇਦਾਂ ਉਹ ਤੋਂ ਥੋੜਾ ਬਹੁਤਾ ਬਚਿਆ ਜਾ ਸਕਦਾ ਜੀ।
ਆਇਆ ਕਿਹੜਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ ਇਹ ਕਿਸਾਨ ਨੇ ਜਿਹੜਾ ਉਪਰਾਲਾ ਕੀਤਾ?
ਮੇਰਾ ਨਾਮ ਗੁਰਚਰਨ ਸਿੰਘ ਜੀ, ਪਿੰਡ ਪਿੰਡ ਕੋਟਲੀ ਅੰਬ, ਤਹਿਸੀਲ ajnala, ਡਿਸਟ੍ਰਿਕਟ amritsar ਹੈ ਜੀ। ਗੁੜ ਦਾ ਉਪਰਾਲਾ ਬਹੁਤ ਵਧੀਆ ਜੀ ਵੀਰ ਨੇ ਸ਼ੁਰੂ ਕੀਤਾ ਸਾਡੇ ਪਿੰਡ ਦੇ ਵਿੱਚ। ਇਸ ਨਾਲ ਇਹਨਾਂ ਵੱਲ ਜਾਗਰੂਕ ਹੋ ਕੇ ਹੋਰ ਵੀ ਸਾਡਾ ਪਿੰਡ ਗਾਂਹ ਅੱਗੇ ਤੋਂ ਸ਼ੁਰੂ ਕਰੇਗਾ ਜੀ। ਹੋਰ ਵੀ ਅਸੀਂ ਵੀ ਚਾਹਾਂਗੇ ਵੀ ਗਾਂਹ ਅਸੀਂ ਵੀ ਥੋੜਾ ਥੋੜਾ ਇਹਦੇ ਨਾਲ ਕੰਮ ਕਰੀਏ ਰਲ ਕੇ, ਥੋੜਾ ਬਹੁਤਾ ਕੰਮ ਜ਼ਰੂਰ ਗਾਂਹ ਕਰਾਂਗੇ।
ਕੀ ਲੱਗਦਾ ਕਿਉਂ ਕੀਤਾ ਇਹ ਉਪਰਾਲਾ ਜਿਸ ਤਰੀਕੇ ਨਾਲ ਬਿਮਾਰੀ?
ਵੇਖੋ ਜੀ, ਵਾਧੀ ਆਬਾਦੀ ਦੇ ਵਿੱਚ ਜਿਹੜੀਆਂ ਆਪਣੀਆਂ ਬਿਮਾਰੀਆਂ ਵਾ ਉਹ ਤੇ ਬਹੁਤ ਜ਼ਿਆਦੀਆਂ ਵੱਧ ਰਹੀਆਂ ਵਾ। ਇਹ ਤੇ ਹਰ ਬੰਦੇ ਨੂੰ ਪਤਾ ਵਾ ਵੀ ਬਿਮਾਰੀਆਂ ਰਹਿਤ ਪੰਜਾਬ ਨੂੰ ਬਣਾਉਣਾ ਜਾਂ ਸਾਰੀ ਦੁਨੀਆ ਬਣਾਉਣੀ, ਕਿਸ ਤਰ੍ਹਾਂ ਅਸੀਂ ਬਿਮਾਰੀਆਂ ਰਹਿਤ ਰਹਿ ਸਕਦੇ ਹਾਂ। ਸ਼ੁੱਧ ਖਾਣਾ, ਸ਼ੁੱਧ ਪੀਣਾ ਤੇ ਸ਼ੁੱਧ ਪਹਿਨਣਾ, ਇਹਦੇ ਵਾਸਤੇ ਸਾਨੂੰ ਸਭ ਤੋਂ ਵਧੀਆ ਇਹੋ ਆ ਵੀ ਸਭ ਤੋਂ ਪਹਿਲਾਂ ਸਾਨੂੰ ਖਾਣ ਵੱਲ ਵੇਖਣਾ ਚਾਹੂਗਾ, ਆਰਗੈਨਿਕ ਚੀਜ਼ਾਂ ਵੇਖਣੀਆਂ ਚਾਹੂਗੀਆਂ, ਜਿਹੜੇ ਅਸੀਂ ਆਪਣੀਆਂ ਬਿਮਾਰੀ ਰਹਿਤ ਚੀਜ਼ਾਂ ਖਾਈਏ। ਇਸ ਤਰ੍ਹਾਂ ਮੰਨ ਲਓ ਕੋਈ ਸਬਜ਼ੀ ਨੂੰ ਖਾਦ ਨਾ ਪਵੇ, ਜੈਵਿਕ ਜੈਵਿਕ ਖਾਦ ਦਾ ਵਰਤੋਂ ਵੱਧ ਤੋਂ ਵੱਧ ਕੀਤਾ ਜਾਵੇ। ਅਸੀਂ ਚਾਹਾਂਗੇ ਵੀ ਅਸੀਂ ਵੀ ਆਪਣਾ ਇਸ ਦੇ ਵਿੱਚ ਆਪਣਾ ਜ਼ਿਆਦਾ ਵੱਧ ਤੋਂ ਵੱਧ ਉਪਰਾਲਾ ਦਈਏ ਤੇ ਘੱਟ ਤੋਂ ਘੱਟ ਜ਼ਿਆਦਾ ਤੋਂ ਜ਼ਿਆਦਾ ਰੂੜੀ ਦਾ ਵਰਤੋਂ ਵੱਧ ਕਰੀਏ। ਜਿਹੜੀ ਗੋਹਾ ਹੁੰਦੀ, ਗੋਹਾ ਖਾਦ ਵਰਤੀਦੀ ਆ, ਇਸ ਕਰਕੇ ਉਹਦੇ ਵਰਤਣ ਦੇ ਨਾਲ ਹੀ ਅਸੀਂ ਇਸ ਇਸ ਪੰਜਾਬ ਨੂੰ ਜ਼ਿਆਦਾ ਸ਼ੁੱਧ ਬਣਾ ਸਕਦੇ ਹਾਂ।
ਲੱਗਦਾ ਖੰਡ ਵੀ ਕਿਤੇ ਨਾ ਕਿਤੇ ਮੁੱਖ ਕਾਰਨ ਹੈ।
ਬਹੁਤ ਜ਼ਿਆਦਾ ਮੁੱਖ ਕਾਰਨ ਹੈ ਜੀ, ਕਿਤੇ ਕਿਤੇ ਨਹੀਂ, ਬਹੁਤ ਵੱਡਾ ਮੁੱਖ ਕਾਰਨ ਹੈ ਖੰਡ ਦਾ। ਅਸੀਂ ਜਿਹੜੀ ਖੰਡ ਵਰਤਦੇ ਹਾਂ, ਖੰਡ ਸਾਡੇ ਸਰੀਰ ਨੂੰ ਖੋਰਦੀ ਆ, ਹੱਡੀਆਂ ਖੋਰਦੀ ਆ, ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ, ਸਾਡੇ ਸ਼ੂਗਰ ਲੈਵਲ ਵਧਾਉਂਦੀ ਆ। ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ, ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁੜ ਦਾ ਹੀ ਉਪਰਾਲਾ ਕਰਨਾ ਚਾਹੀਦਾ ਵਾ। ਘਰ ਪ੍ਰਤੀ ਸਾਨੂੰ ਘੱਟ ਤੋਂ ਘੱਟ ਬਹੁਤਾ ਨਹੀਂ ਤੇ ਹਰ ਬੰਦੇ ਨੂੰ ਅਸੀਂ ਇੱਕ ਬੰਦਾ ਬਹੁਤੀ ਵਾਰ ਨਹੀਂ ਘਰ ਦੇ ਵਿੱਚ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ। ਜੇ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ ਤਾਂ ਸਾਡਾ ਗੁੜ ਤੇ ਖੰਡ ਦੀ ਖਪਤ ਵੀ ਘੱਟ ਤੋਂ ਘੱਟ ਗੁੜ ਅੱਧਾ ਕਿਲੋ ਖਪਤ ਅਸੀਂ ਖੰਡ ਦੀ ਰੋਜ਼ ਰੋਜ਼ ਕਰ ਜਾਂਦੇ ਆ। ਇਸ ਕਰਕੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਗੁੜ ਵਰਤਣਾ ਚਾਹੀਦਾ ਵਾ। ਗੁੜ ਵਰਤਣ ਦੇ ਨਾਲ ਸਾਡੇ ਸਰੀਰ ਦੀ ਸ਼ੁੱਧਤਾ ਹੋਏਗੀ, ਸਰੀਰ ਦੀ ਸ਼ੁੱਧਤਾ ਹੋਏਗੀ, ਸਾਡੇ ਸਰੀਰ 'ਚ ਬਿਮਾਰੀ ਨਾ ਲੱਗੇਗੀ। ਉਹਦੇ ਕਰਕੇ ਅਸੀਂ ਜ਼ਿਆਦਾ ਗਾਂਹ ਤੋਂ ਗਾਂਹ ਆਪਣੇ ਬਸ ਹੈਗੀ।
ਕੀ ਅਪੀਲ ਕਰਨਾ ਚਾਹੁੰਦੇ ਹੋਰ ਵੀ ਕਿਸਾਨਾਂ ਨੂੰ?
ਅਪੀਲ ਇਹੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਵੇਚਣ ਜੋਗਾ ਨਹੀਂ ਬਣਾਉਣਾ ਕ- ਕੰਮ ਕਰਨਾ ਤੇ ਆਪਣੇ ਘਰ ਪ੍ਰਤੀ, ਆਪਣੇ ਪਰਿਵਾਰ ਜੋਗਾ ਇੰਨਾ ਕੁ ਗੁੜ ਬਣਾ ਲਓ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਸ਼ੁੱਧਤਾ ਨਾਲ ਰਹਿ ਸਕੋ ਤੇ ਆਪਣੇ ਅਹ, ਨਿਆਣਿਆਂ ਨੂੰ ਗਾਂਹ ਅੱਗੇ ਚੰਗੀ ਸਿੱਖਿਆ ਪ੍ਰਦਾਨ ਕਰ ਸਕੋ।